ਕੋਟੜਾ ਸਾਹਿਬ, ਅੱਜ ਮੁਲਾਕਾਤ ਕੀਤੀ ਹੈ ਪ੍ਰਸ਼ਾਸਨ ਨੇ, ਕੀ ਰਿਹਾ ਜੀ ਮੀਟਿੰਗ?
ਥੋੜਾ ਪਿੱਛੇ ਰਹੋ, ਥੋੜਾ ਪਿੱਛੇ ਰਹੋ ਸਰ, ਦੋ ਕਦਮ ਪਿੱਛੇ ਹੋ ਜਾਓ। ਬਸ ਬਸ ਬਸ।
ਕੀ ਕੋਟੜਾ ਚ ਪ੍ਰਸ਼ਾਸਨ ਆਇਆ ਸੀ, ਕੀ ਗੱਲਬਾਤ ਹੋਈ ਹੈ ਜੀ?
ਬੰਦ ਕਰਾ ਦੇਣੇ।
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਟੀਮ ਆਈ ਸੀ ਡਾਕਟਰਾਂ ਦੀ, ਬਈ ਉਹ ਕਹਿੰਦੇ ਵੀ ਸੈਂਪਲ ਲੈਣਾ ਹੈ। ਸਾਡੀ ਗੱਲਬਾਤ ਹੋਈ ਸੀ ਵੀ ਜਿਹੜੇ ਪਹਿਲਾਂ ਵਾਲੇ ਸੈਂਪਲ ਹੈ, ਵੀ ਤੁਸੀਂ ਤਾਂ ਬਹੁਤ ਰਿਪੋਰਟ ਉਹਨੂੰ ਇਹ ਦਿਖਾ ਰਹੇ ਹੋ ਵੀ ਕੋਈ ਠੀਕ ਆ ਰਹੀਆਂ ਰਿਪੋਰਟਾਂ, ਉਹ ਰਿਪੋਰਟਾਂ ਲਿਆਓ। ਉਹਨਾਂ ਨੇ ਹੁਣ ਸਾਨੂੰ ਸੈਂਡ ਕਰਤੀਆਂ ਸੀ ਪਹਿਲਾਂ, ਜਿਹੜੇ ਅਸੀਂ ਅੱਧਾ ਘੰਟਾ ਘੰਟਾ ਇੱਥੇ ਖੜ੍ਹੇ ਹਾਂ, ਵੀ ਜਿਹੜਾ ਅਲਟਰਾਸਾਊਂਡ ਕੀਤੀ ਸੀ, ਦੂਜੇ ਜਿਹੜੇ ਤੁਸੀਂ ਰਿਪੋਰਟਾਂ, ਉਹ ਤੁਸੀਂ ਰਿਪੋਰਟਾਂ ਦਿਓ, ਵੀ ਬਾਹਰ ਰਿਪੋਰਟ ਕੁਛ ਹੋਰ ਜਾ ਰਹੀ ਹੈ, ਕਹਿ ਤੁਸੀਂ ਹੋਰ ਰਹੇ ਹੋ। ਤੋ ਅੱਜ ਪੂਰੇ ਡੱਲੇਵਾਲ ਸਾਹਿਬ ਨੂੰ ਪੰਜਾਹ ਦਿਨ ਹੋ ਗਏ। ਪੰਜਾਹ ਦਿਨ ਬੰਦੇ ਦੀ ਸਥਿਤੀ ਕੀ ਹੁੰਦੀ ਹੈ, ਵੀ ਸਾਨੂੰ ਕੋਈ ਲੱਗਦਾ ਨਹੀਂ ਤੁਹਾਡੀ ਰਿਪੋਰਟਾਂ 'ਚ ਤੁਸੀਂ ਇੱਥੇ ਤਾਂ ਲੈ ਜਾਂਦੇ ਹੋ, ਦਵਾ ਦੇ ਵਿੱਚ ਰਿਪੋਰਟ ਕੁਛ ਸਰਕਾਰ ਹੋਰ ਪੇਸ਼ ਕਰ ਰਹੀ ਹੈ। ਤੋ ਮੰਗਵਾਈਆਂ ਅਸਲ ਤਾਂ ਇਹ ਚਾਹੀਦਾ ਇਸ, ਜਿਵੇਂ ਅੱਜ ਸੈਂਪਲ ਲੈ ਗਿਆ ਤੋ ਚੌਵੀ ਘੰਟੇ 'ਚ ਇਹਨਾਂ ਦੇ ਆ ਜਾਣਾ ਹੁੰਦਾ ਰਿਜ਼ਲਟ। ਇਹ ਮੰਗੇ ਤੋਂ ਦੇ ਰਹੇ ਨੇ, ਪਤਾ ਨਹੀਂ ਕੀ ਪੇਸ਼ ਕਰ ਰਹੇ ਨੇ। ਉਹ ਇਸ ਗੱਲ ਤੇ ਵੀ ਨਹੀਂ ਹੋਊ, ਹਰ ਵਾਰੀ ਕਹਿੰਦੇ ਨੇ, ਅੱਜ ਵੀ ਇਹੀ ਕਹਿ ਕੇ ਗਏ ਨੇ ਵੀ ਸੈਂਪਲ ਅਸੀਂ ਲੈ ਗਏ, ਅਸੀਂ ਰਿਪੋਰਟਾਂ ਜਨਤਕ ਕਰਾਂਗੇ, ਪਰ ਮੰਗੇ ਤੋਂ ਆਉਂਦੀਆਂ ਨੇ। ਆ ਵੀ ਕਿਸ ਲੋਟ ਰਹੀ ਹੈ, ਪਰ ਉਹ ਮੈਂ ਚਲੋ ਇਹਨਾਂ ਦੀ ਕੀ ਰਿਪੋਰਟ ਹੈ, ਕੀ ਹੈ। ਪੂਰੇ ਦੇਸ਼ ਦੇ ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਹ ਦਿਨ ਕੋਈ ਬੰਦਾ ਅੱਜ ਤੱਕ ਮੇਰੀ ਉਮਰ 'ਚ ਤਾਂ ਨਹੀਂ ਕੱਟਿਆ। ਮੈਂ ਵੀ ਮਰਵਰ 'ਤੇ ਬੈਠਿਆ, ਮੈਨੂੰ ਚੌਦਾਂ ਦਿਨਾਂ ਤੋਂ ਬਾਅਦ ਇਹ ਲੱਗ ਰਿਹਾ ਸੀ ਵੀ ਜੇ ਇੱਕ ਦਿਨ ਹੋਰ ਲੰਘ ਰਿਹਾ ਜਾਂ ਦੋ ਦਿਨ ਹੋਰ ਲੰਘਦੇ ਆ, ਬਈ ਕਿਸੇ ਵੇਲੇ ਵੀ ਕੋਈ ਹੋ ਸਕਦਾ। ਬੰਦਾ ਉਡੀਕ 'ਚ ਹੁੰਦਾ ਅੰਦਰੋਂ ਵੀ ਯਾਰ ਨਿਬੜਦਾ ਨਹੀਂ ਨਿਬੜਦਾ, ਪਰ ਇਸ ਮੂਹਰੇ ਤਾਂ ਸਾਡਾ ਸਿਰ ਝੁਕਦਾ ਡੱਲੇਵਾਲ ਸਾਹਿਬ ਦੇ ਪੰਜਾਹ ਦਿਨ ਲਈ ਸਿਦਕ ਤੇ ਪੂਰਾ ਉਤਰਿਆ। ਪਰ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਤੋ ਜੇ ਹਾਲਾਤ ਬਣ ਰਹੇ ਆ, ਮੈਂ ਇਹ ਤੋਂ ਪਹਿਲਾਂ ਸਾਡੇ ਫੋਰਮ ਦੀ ਮੀਟਿੰਗ ਹੋਈ ਆ, ਉੱਥੇ ਵੀ ਵਿਚਾਰ ਕੀਤਾ, ਕਿਸਾਨ ਜਥੇਬੰਦੀ ਸਾਡੇ ਵੀ ਮੀਟਿੰਗ ਹੋਈ ਆ ਸੰਗਠਨ ਦੀ, ਉਹਦਾ ਵੀ ਮੈਂ ਵਿਚਾਰ ਕੀਤਾ। ਲੋਕਾਂ ਦੀਆਂ ਭਾਵਨਾਵਾਂ ਲੋਕਾਂ ਦੀਆਂ ਭਾਵਨਾਵਾਂ ਇਹ ਹੈ ਵੀ ਤੁਸੀਂ ਹੁਣ ਛੇਤੀ ਕਰੋ ਕੁਛ, ਮਰਨ ਮਰਾਉਣ ਤੇ ਹੈ ਡੱਲੇਵਾਲ ਸਾਹਿਬ, ਤਾਂ ਫਿਰ ਆਪਾਂ ਕੀ ਕਰ ਸਕਾਂਗੇ। ਇਹ ਤੇ ਮੇਰਾ ਤਿੰਨ ਕੁ ਵਜੇ ਫਿਰ ਅਸੀਂ ਵਿਚਾਰ ਕਰ ਰਹੇ ਹਾਂ ਦੂਜੇ ਫੋਰਮ ਨਾਲ ਗੱਲ, ਜਿੰਨਾ ਕਿ ਸਾਡੇ ਇੱਧਰੋਂ ਆਈ ਹੈ। ਭਾਵੁਕ ਹੈ ਲੋਕ, ਭਾਵੁਕ ਹੋ ਕੇ ਜਿਹੇ ਜਿਹੇ ਉਹਨਾਂ ਦੇ ਹਾਲਾਤ ਹੈ, ਮੈਂ ਬੇਨਤੀ ਇਹੀ ਕਰੂੰ ਵੀ ਕੰਟਰੋਲ ਕਰੋ। ਲੜਨ ਦੇ ਮੈਦਾਨ ਦੇ ਵਿੱਚ ਬੈਠੇ ਆ, ਲੜਾਂਗੇ। ਸਰਕਾਰ ਕੀ ਕਰਦੀ ਹੈ ਨਾ ਕਰਦੀ ਹੈ ਵੱਖਰੀ ਗੱਲ, ਪਰ ਮੈਦਾਨ 'ਚ ਹੈ, ਲੜਾਂਗੇ। ਡੱਲੇਵਾਲ ਸਾਹਿਬ ਤੋਂ ਇੰਨਾ ਕੁ ਤਾਂ ਪਹਿਲਾਂ ਬੋਲੇ ਆ ਕਿ ਡੱਲੇਵਾਲ ਸਾਹਿਬ ਤੋਂ ਪਹਿਲਾਂ ਕੋਸ਼ਿਸ਼ ਕਰਾਂਗੇ ਕਿ ਮਰਿਆ ਜਾਵੇ, ਮੂਹਰ ਨੂੰ ਹੋਇਆ ਜਾਵੇ। ਤਾਂ ਉਹ ਸਾਰੇ ਭਾਵਨਾ ਮੈਂ ਮੈਂ ਇਸ ਕਰਕੇ ਇੱਕ ਤਾਂ ਸਿਰ ਝੁਕਦਾ ਸਾਡਾ ਡੱਲੇਵਾਲ ਸਾਹਿਬ ਮੂਹਰੇ, ਜਿਹੜੇ ਪੂਰੇ ਅੱਜ ਉਹਨਾਂ ਨੇ ਪੰਜਾਹ ਦਿਨ, ਅੱਜ ਪੰਜਾਹ ਦਿਨ ਹੋਏ ਨੇ, ਤਾਂ ਇਸ ਲਈ ਸਰਕਾਰ ਨੂੰ ਫੌਰੀ ਜਿਹੜਾ ਕੁਝ ਦੇਣਾ ਹੈ, ਮੀਟਿੰਗਾਂ ਲਾਗੂ ਕਰਨੀਆਂ ਮੰਗਾਂ ਕਰੇ। ਅਗਰ ਜੇ ਉਹਨਾਂ ਨੇ ਮਨ ਬਣਾ ਹੀ ਲਿਆ ਕਿ ਵੀ ਅਸੀਂ ਕੁਝ ਦੇਣਾ ਨਹੀਂ, ਡੱਲੇਵਾਲ ਸਾਹਿਬ ਦੀ ਸਾਨੂੰ ਸ਼ਹੀਦੀ ਚਾਹੀਦੀ ਹੈ, ਇਹ ਫਿਰ ਉਹਨਾਂ ਨੂੰ ਬਹੁਤ ਮਹਿੰਗੀ ਪਊਗੀ ਅਖੀਰ ਦੇ ਵਿੱਚ। ਮੈਂ ਚੇਤਾਵਨੀ।
ਕਿਹੜੀ ਰਿਪੋਰਟਾਂ ਜਿਹੜੇ ਦਿੱਤੀਆਂ ਨੇ, ਕਿ ਰਿਪੋਰਟਾਂ ਠੀਕ ਨੇ ਉਹ? ਕਿਉਂਕਿ ਡਾਕਟਰ ਸਵੈਮਾਨ ਵੱਲੋਂ ਵੀ ਸੇਮ ਸੈਂਪਲਿੰਗ ਕੀਤੀ ਜਾ ਰਹੀ ਹੈ ਉਹਨਾਂ ਟੀਮ ਵੱਲੋਂ, ਕੀ ਰਿਪੋਰਟਾਂ ਸੇਮ ਆ ਰਹੀਆਂ ਨੇ?
ਆ ਮੈਨੂੰ ਹੁਣੇ ਮੈਂ ਸੈਂਡ ਕਰਕੇ ਤੁਹਾਨੂੰ ਸੈਂਡ ਕਰ ਦੇਣਾ ਸਾਰਿਆਂ ਨੂੰ। ਮੇਰੇ ਕੋਲੇ ਆਈਆਂ ਹੁਣੇ ਖੜੇ ਖੜੇ ਤੋਂ ਉਹਨਾਂ ਤੋਂ ਲੈਤੀਆਂ, ਅਸੀਂ ਸੈਂਡ ਕਰ ਦੇਣਾ, ਉਹ ਪੜ੍ਹ ਲਿਓ, ਉਹਨਾਂ ਮੁਤਾਬਕ ਠੀਕ ਹੈ।
ਅਲਟਰਾਸਾਊਂਡ ਹੋਇਆ ਸੀ ਅੱਜ ਵੀ? ਅਲਟਰਾਸਾਊਂਡ, ਈਸੀਜੀ ਦੀ ਮਸ਼ੀਨਾਂ ਲੈ ਕੇ ਆਏ?
ਨਹੀਂ ਨਹੀਂ ਨਹੀਂ, ਉਹ ਕਰਵਾਇਆ ਨਹੀਂ ਅੱਜ। ਅਲਟਰਾਸਾਊਂਡ ਨਹੀਂ, ਅਲਟਰਾਸਾਊਂਡ ਨਹੀਂ ਕਰਵਾਇਆ, ਇਕੱਲਾ ਸਿਰਫ ਸੈਂਪਲ ਲੈਤਾ, ਬਲੱਡ ਸੈਂਪਲ ਲੈਤਾ।
ਬਲੱਡ ਸੈਂਪਲ,
ਪਹਿਲਾਂ ਡੱਲੇਵਾਲ ਸਾਹਿਬ ਮਨਾ ਕਰ ਰਹੇ ਸੀ, ਕਹਿੰਦੇ ਬਲੱਡ ਸੈਂਪਲ ਉਹ ਦੂਜਾ ਮੁੰਡਾ ਆ ਕੇ ਕਰਕੇ ਜਾਊਗਾ, ਫਿਰ ਇਹਨਾਂ ਤੋਂ ਕਰਾ ਲਿਆ?
ਨਹੀਂ, ਅਸੀਂ ਉਹ ਕਹਿ ਰਹੇ ਸੀ ਵੀ ਜਿਹੜੇ ਇਹਨਾਂ ਦੇ ਵਿੱਚੋਂ ਮੁੰਡਾ ਹੈ ਜਿਹੜਾ ਸੈਂਪਲ ਲੈਂਦਾ ਹੈ, ਉਹ ਨਾੜ ਨੂੜ ਤੇ ਬਹੁਤ ਤਕਲੀਫ ਕਰਦੇ ਆ, ਪਰ ਇਹ ਕੁੜੀ ਕਹਿੰਦੀ ਮੈਂ ਵੀ ਬਹੁਤ ਫਿਲਟ ਮੈਂ ਵਧੀਆ ਕਰਦੇ। ਅਸੀਂ ਇੱਕ ਵੀ ਦੇਖ ਲਓ ਕਿਰਾਂ ਲੈ ਕੇ, ਤਾਂ ਜੇ ਕੋਈ ਦਿੱਕਤ ਆਈ ਤਾਂ ਮੈਂ ਕਹਿੰਦੀ ਮੁੜਿਆ ਹੂੰ, ਪਰ ਉਹ ਸੈਂਪਲ ਲੈਤਾ ਗਿਆ, ਵਧੀਆ ਸੈਂਪਲ ਲੈਤਾ। ਉਹ ਤਕਲੀਫ ਆਉਂਦੀ ਰਹੀ ਕੇਰਾ। ਇੱਕ ਇਹਨਾਂ ਦਾ ਬੰਦਾ ਆ ਗਿਆ ਸੀ, ਸਿੱਧੇ ਹੀ ਜੋ ਸੈਂਪਲ ਲੈਣ ਲੱਗਿਆ ਬਲੱਡ ਬਹੁਤ ਨਿਕਲ ਗਿਆ ਸੀ, ਫਿਰ ਬੰਦ ਨਹੀਂ ਹੋਣ ਲੱਗਿਆ ਸੀਗਾ। ਉਹ ਕੁੜੀ ਸਪੈਟ ਸੀਗੀ, ਠੀਕ ਹੈ, ਉਹਨੇ ਜਿਹੜਾ ਸੈਂਪਲ ਲੈਤਾ, ਇਸ ਕਰਕੇ ਮਨਾ ਕਰਦੇ। ਉਹ ਅੱਜ ਉਹ ਜਿਹੜਾ ਪਹਿਲਾਂ ਸੈਂਪਲ ਲੈਂਦਾ ਸੀ, ਅੱਜ ਉਹਦੀ ਭੈਣ ਦੇ ਆਨੰਦ ਕਾਰਜ ਸੀ, ਉਹ ਉੱਥੇ
ਨਹੀਂ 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 ਨਹੀਂ, ਆਪਾਂ ਇੱਧਰ ਦੀ ਲੰਘ ਜਾ, ਅੱਗੇ ਨੂੰ ਲੰਘ ਜਾ, ਇੱਧਰ।
ਗੱਲਬਾਤ ਵੀ ਹੋਈ ਹੈ ਡੱਲੇਵਾਲ ਸਾਹਿਬ ਦੇ ਨਾਲ?
ਅੱਜ ਮੈਡੀਕਲ ਟੀਮ, ਜਿਹੜਾ ਮੈਡੀਕਲ ਬੋਰਡ ਬਣਿਆ ਸੀ, ਉਹ ਆਇਆ ਸੀ। ਉਹਨਾਂ ਨੇ ਚੈੱਕਅਪ ਕੀਤਾ, ਬਲੱਡ ਦਾ ਸੈਂਪਲ ਲਿਆ, ਸੋ ਉਹਦੀਆਂ ਰਿਪੋਰਟਸ ਆਉਣਗੀਆਂ ਤੇ ਉਹਦੇ 'ਚ ਜ਼ਿਆਦਾ ਕਲੀਅਰ ਹੋਊਗਾ।
ਕਿਸ ਤਰ੍ਹਾਂ ਦੀ ਸਿਹਤ ਹੈ ਜੀ ਹੁਣ? ਅੱਜ ਮੁਲਾਕਾਤ ਕੀਤੀ ਹੈ, ਕੋਈ ਕਿਸ ਤਰ੍ਹਾਂ
ਕੋਈ ਗੱਲਬਾਤ ਹੋਈ ਹੈ ਜੀ?
ਸਿਹਤ ਗੱਲਬਾਤ ਕੀਤੀ ਹੈ, ਬਟ ਵਿਜ਼ੀਬਲੀ ਵੀਕ ਨੇ। ਬਾਕੀ ਜਿਹੜੇ ਟੈਸਟ ਹੋਣਗੇ, ਉਹਦੀ ਰਿਪੋਰਟ 'ਚ ਜ਼ਿਆਦਾ ਪਤਾ ਲੱਗੂਗਾ।
ਪਿਛਲੀਆਂ ਰਿਪੋਰਟਾਂ ਆਈਆਂ ਸੀ?
ਹਾਂਜੀ, ਪਿਛਲੀਆਂ ਰਿਪੋਰਟਾਂ ਆ ਗਈਆਂ ਸੀ, ਉਹ ਇਹਨਾਂ ਨੂੰ ਪ੍ਰੋਵਾਈਡ ਵੀ ਕਰਾਤੀਆਂ।
ਉਸ ਦੇ ਵਿੱਚ ਸਿਹਤ ਜਾਪ ਨੇ ਜਾਂ ਕਿਵੇਂ ਰਿਪੋਰਟਾਂ ਦੇ ਵਿੱਚ?
ਨਹੀਂ, ਕੁਝ ਪੈਰਾਮੀਟਰ ਹੈਗੇ ਜਿਹੜੇ ਥੋੜੇ ਜਿਹੇ ਡਿਰੇਂਜ ਨੇ, ਕੁਝ ਪੈਰਾਮੀਟਰ ਨੇ ਜਿਹੜੇ ਠੀਕ ਨੇ। ਸੋ ਕੰਟੀਨਿਊਅਸ ਇਸੇ ਕਰਕੇ ਮੋਨੀਟਰਿੰਗ ਦੀ ਜ਼ਰੂਰਤ ਹੈ, ਇਸੇ ਕਰਕੇ ਅਸੀਂ ਅੱਜ ਫਿਰ ਬਲੱਡ ਸੈਂਪਲ ਲਿੱਤਾ।
ਐਸਐਸਪੀ ਸਾਹਿਬ, ਅੱਜ ਪੰਜਾਹਵਾਂ ਦਿਨ ਹੋ ਗਿਆ, ਕਿਆ ਕੇਂਦਰ ਦੇ ਨਾਲ ਕੋਈ ਹੋਇਆ ਰਾਬਤਾ ਹੋਇਆ ਕੋਈ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕਿ ਮੀਟਿੰਗਾਂ ਦਾ ਦੌਰ ਮੁੜ ਤੋਂ ਸ਼ੁਰੂ ਕੀਤਾ ਜਾਏ?
ਚੱਲੀ ਹੈ ਕੋਈ?
ਇਹਦੇ ਬਾਰੇ ਮੈਨੂੰ ਨਹੀਂ ਲੱਗਦਾ ਕਿ ਮੈਂ ਕੁਝ ਕਮੈਂਟ ਕਰ ਸਕਦਾ। ਸੋ ਮੈਂ ਤਾਂ ਸਿਰਫ ਜਿਹੜਾ ਅੱਜ ਦਾ ਸੀਗਾ, ਉਹਦੇ ਬਾਰੇ ਦੱਸ ਸਕਦਾ ਕਿ ਮੈਡੀਕਲ ਸਟਾਫ ਆਇਆ ਸੀ, ਉਹਨਾਂ ਨੇ ਸੈਂਪਲ ਦਿੱਤਾ।
ਬਿਲਕੁਲ।